ਦੇ ਯੋਗ ਪਿੰਡ ਹਰੀਕੇ ਕਲਾਂ ਦੇ ਵਿੱਚ ਪਹੁੰਚੇ ਹੋਏ ਮੇਰੇ ਵੱਡੇ ਭਰਾ ਤੇ ਲੋਕ ਸਭਾ ਹਲਕਾ ਫਰੀਦਕੋਟ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਾਈ ਕਰਮਜੀਤ ਅਨਮੋਲ ਜੀ, ਬਾਈ ਪ੍ਰਿਤਪਾਲ ਸ਼ਰਮਾ ਜੀ, ਮੇਰੇ ਵੱਡੇ ਭਰਾ ਬਾਈ ਚਰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਔਰ ਹਮੇਸ਼ਾ ਸਿਰ ਤੇ ਹੱਥ ਰੱਖਣ ਵਾਲੇ ਬਾਈ ਮਨਜੀਤ ਲਾਲੀ ਜੀ ਔਰ ਖਿੜਕੀਆਂ ਵਾਲਾ ਸਾਹਿਬ ਔਰ ਪਿੰਡਾਂ ਦੇ ਵਿੱਚੋਂ ਆਏ ਹੋਏ ਆਮ ਆਦਮੀ ਪਾਰਟੀ ਦੇ ਉਹ ਯੋਧੇ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਾਂਭ ਕੇ ਰੱਖਿਆ, ਝੰਡਾ ਬੁਲੰਦ ਰੱਖਿਆ ਔਰ ਪਰਿਵਾਰ ਨੂੰ ਵੱਡਾ ਕਰਦੇ ਗਏ, ਸਾਰੇ ਹੀ ਯੋਧਿਆਂ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ। ਸਿਆਣੇ ਕਹਿੰਦੇ ਆ, ਜਿਹਦੀ ਜ਼ਬਾਨ ਤੇ ਫਤਿਹ, ਉਹਦੀ ਹਰ ਮੈਦਾਨ ਫਤਿਹ। ਔਰ ਸ਼ਾਇਦ ਅੱਜ ਇਹ ਆਪਣੀ ਗਿੱਦੜਬਾਹਾ ਹਲਕੇ ਦੇ ਵਿੱਚ ਪਹਿਲੀ ਮੀਟਿੰਗ ਹੈ ਪਿੰਡਾਂ ਦੇ ਵਿੱਚ, ਤੇ ਜੇ ਸਾਡੀ ਫਤਿਹ ਢਿੱਲੀ ਰਹਿ ਗਈ ਤਾਂ ਬਾਈ ਕਰਮਜੀਤ ਨੇ ਕਹਿਣਾ ਵੀ ਗਿੱਦੜਬਾਹੇ ਵਾਲੇ ਤਾਂ ਢਿੱਲੇ ਐ। ਇਸ ਕਰਕੇ ਫਤਿਹ ਪੂਰੀ ਗੱਜ ਵੱਜ ਕੇ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ। ਔਰ ਅੱਜ ਦੇ ਇਸ ਵਰਕਰ ਮਿਲਣੀ ਦੇ ਵਿੱਚ ਜਿੱਥੇ ਮੈਥੋਂ ਪਹਿਲਾਂ ਬੋਲਦੇ ਹੋਏ ਬੁਲਾਰਿਆਂ ਨੇ ਆਮ ਆਦਮੀ ਪਾਰਟੀ ਦੀਆਂ ਪ੍ਰਾਪਤੀਆਂ ਬਾਰੇ, ਆਮ ਆਦਮੀ
ਮੰਚ ਤੇ ਬਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਭਰਾ ਕਰਮਜੀਤ ਅਨਮੋਲ, ਉਮੀਦਵਾਰ ਲੋਕ ਸਭਾ ਹਲਕਾ ਫਰੀਦਕੋਟ ਆਮ ਆਦਮੀ ਪਾਰਟੀ, ਸੁਖਜਿੰਦਰ ਕੌਣੀ, ਚੇਅਰਮੈਨ ਪਲੈਨਿੰਗ ਕਮੇਟੀ, ਪ੍ਰੋਫੈਸਰ ਚਰਨਜੀਤ ਔਰ ਸਾਡੇ ਬਲਾਕ ਪ੍ਰਧਾਨ ਜਿੰਨੇ ਵੀ ਇੱਥੇ ਆਏ ਨੇ ਔਰ ਮੇਰੇ ਨਗਰ ਦੇ ਔਰ ਬਾਹਰੋਂ ਆਈਆਂ ਸੰਗਤਾਂ ਜਿੰਨੀਆਂ ਵੀ ਤੁਸੀਂ ਇੱਥੇ, ਮੈਂ ਕੱਲੇ ਕੱਲੇ ਦਾ ਨਾਮ ਲੈਣ ਲੱਗ ਪਿਆ, ਜਦੋਂ ਮੈਂ ਨਿਗਾਹ ਮਾਰਦਾ ਸਾਰੇ ਹੀ ਨਾਮ ਮੈਨੂੰ ਸਾਰਿਆਂ ਦੇ ਪਤਾ ਹੈ, ਫਿਰ ਮੈਨੂੰ ਲੱਗਦਾ ਵੀ ਫਿਰ ਨਾਂ ਹੀ ਬੋਲੇ ਜਾਣਗੇ ਇਕੱਲੇ। ਤਾਂ ਇਸ ਕਰਕੇ ਤੁਸੀਂ ਸਾਰੇ ਹੀ ਸਤਿਕਾਰਯੋਗ ਹੋ, ਸਾਰੇ ਹੀ ਦਿਲ ਦੇ ਕਰੀਬ ਹੋ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਤੇ ਕਿਤੇ ਨਾ ਟੋਟਕੇ ਚੱਲਦੇ ਆ ਫੋਨਾਂ ਤੇ, ਉਹ ਮਾੜੀ ਜਿਹੀ ਕੋਈ ਵੀਡੀਓ ਚੱਕ ਲੈਂਦੇ ਆ, ਕਹਿੰਦੇ ਆਹੀ ਬਦਲਾਅ ਸੀ ਅਕਾਲੀ ਜਾਂ ਕਾਂਗਰਸੀ। ਤਾਂ ਅੱਜ ਮੈਂ ਤੁਹਾਡੇ ਕੋਲੋਂ ਹੁੰਗਾਰਾ ਭਰਾਉਂਗਾ, ਤੁਸੀਂ ਉਹਨਾਂ ਨੂੰ ਦੱਸਿਓ ਜੇ ਬਦਲਾਅ ਕੀ ਆ। ਬਿਜਲੀ ਦਾ ਬਿੱਲ ਜ਼ੀਰੋ ਆਉਣ ਲੱਗ ਪਿਆ? ਇੱਕ ਮਿੰਟ ਯਾਰ, ਮੈਨੂੰ ਬੋਲ ਲੈਣ ਦੇ ਹੁਣ ਤੂੰ ਕਰੈਕਟ। ਬਿਜਲੀ ਦਾ ਬਿੱਲ ਜ਼ੀਰੋ ਆਉਣ ਲੱਗ ਪਿਆ? ਬਾਹਾਂ ਖੜੀਆਂ ਕਰੋ ਨਾ ਯਾਰ। ਇਹ ਆ ਬਦਲਾਅ। ਇਹ ਛੋਟੀ ਗੱਲ ਨਹੀਂ। ਜਦੋਂ ਜ਼ੀਰੋ ਆਉਣ ਲੱਗ ਪਿਆ ਤੇ ਕਈ ਵਾਰੀ ਅਸੀਂ ਜਿਹੜੀ ਚੀਜ਼ ਮਿਲ ਜਾਂਦੀ ਹੈ, ਉਹਦੀ ਹੌਲੀ ਹੌਲੀ ਕੀਮਤ ਘਟ ਜਾਂਦੀ ਹੈ। ਇੱਕ ਦਿਨ ਅਸੀਂ ਸੱਥ 'ਚ ਬੈਠੇ ਤੇ ਬੱਬੀ ਬੈਠਾ ਅੱਜ, ਉਹ ਸੱਥ 'ਚ ਨਵੇਂ ਟੋਟਕੇ ਮਿਲਦੇ ਆ ਰੋਜ਼। ਮੈਨੂੰ ਕਹਿੰਦਾ, ਬੜੇ ਬੰਦੇ ਸੁਖੀ ਹੋ ਗਏ ਬਿੱਲ ਨਾਲ। ਮੈਂ ਕਿਹਾ, ਕਿਵੇਂ? ਕਹਿੰਦਾ, ਸਭ ਤੋਂ ਜ਼ਿਆਦਾ ਬਜ਼ੁਰਗ ਹੋਏ ਆ ਜਿਨ੍ਹਾਂ ਦੀਆਂ ਪੈਨਸ਼ਨਾਂ ਵਧੀਆਂ ਹੋਣੀਆਂ, ਗੀਜੇ ਜੇ ਕੱਢੋ।
ਮਾਨਯੋਗ ਬਾਈ ਪ੍ਰਿਤਪਾਲ ਸ਼ਰਮਾ ਜੀ, ਮੇਰੇ ਛੋਟੇ ਵੀਰ ਸੁਖਜਿੰਦਰ ਕੌਣੀ ਜੀ, ਮੇਜਰ ਸਿੰਘ ਜੀ, ਸਾਬਕਾ ਸਰਪੰਚ ਹਰੀਕੇ, ਐਡਵੋਕੇਟ ਹਰਦੀਪ ਸਿੰਘ, ਬਲਾਕ ਪ੍ਰਧਾਨ ਜੀ, ਪ੍ਰੋਫੈਸਰ ਚਰਨਜੀਤ ਸਿੰਘ ਜੀ, ਕਿਰਨਪਾਲ ਜੀ, ਇਕਬਾਲ ਜੀ। ਸੋ ਬਾਬਾ ਲੰਗਰ ਸਿੰਘ ਦੀ ਧਰਤੀ ਤੇ ਇਕੱਠੇ ਹੋਏ ਸਾਰੇ ਇਲਾਕਾ ਨਿਵਾਸੀਓ, ਸਭ ਤੋਂ ਪਹਿਲਾਂ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪਿੰਡ ਨਾਲ ਮੇਰੀ ਇੱਕ ਸਾਂਝ ਵੀ ਹੈ। ਸੋ ਮੈਂ ਬੜਾ ਧੰਨਵਾਦ ਕਰਦਾ ਮੇਰੇ ਵੱਡੇ ਵੀਰ ਭਗਵੰਤ ਮਾਨ ਜੀ ਦਾ, ਕੇਜਰੀਵਾਲ ਜੀ ਹੋਣਾਂ ਦਾ, ਜਿਨ੍ਹਾਂ ਨੇ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੋਂ ਮੈਨੂੰ ਟਿਕਟ ਦੇ ਕੇ ਨਿਵਾਜਿਆ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਪ੍ਰਮਾਤਮਾ ਮੈਨੂੰ ਇਹ ਜ਼ਿੰਮੇਵਾਰੀ ਦਿੰਦਾ ਹੈ, ਤੁਹਾਡੇ ਦੁਆਰਾ ਇਹ ਜ਼ਿੰਮੇਵਾਰੀ ਮੈਨੂੰ ਮਿਲਦੀ ਹੈ, ਤਾਂ ਮੈਂ ਜਿੰਨੀਆਂ ਵੀ ਤੁਹਾਡੀਆਂ ਆਸਾਂ ਉਮੀਦਾਂ ਨੇ, ਉਹਨਾਂ ਤੇ ਖਰਾ ਉਤਰੂੰਗਾ। ਕਿਸੇ ਤੋਂ ਵੀ ਇਹ ਸ਼ਿਕਾਇਤ ਨਹੀਂ ਆਉਣ ਦੇਵਾਂਗਾ ਕਿ ਜਿੱਤ ਕੇ ਮੁੜ ਕੇ ਆਇਆ ਨਹੀਂ ਜਾਂ ਸਾਡੇ ਕੀ ਸੋਚ ਨਾਲ ਜੁੜਿਆ। ਦੇਖੋ ਦੋਸਤੋ, ਮੇਰਾ ਫਿਲਮਾਂ 'ਚ ਵਧੀਆ ਕੰਮ ਚੱਲਦਾ ਹੈ, ਮੇਰੇ ਕੋਲ ਇੱਕ ਦਿਨ ਵੀ ਵਿਹਲਾ ਨਹੀਂ। ਜਦੋਂ ਮੈਨੂੰ ਇਹ ਟਿਕਟ ਦੀ ਆਫਰ ਆਈ, ਮਾਨ ਸਾਹਿਬ ਦਾ ਫੋਨ ਆਇਆ ਕਿ ਤੈਨੂੰ ਐਤਕੀਂ ਚੋਣ ਲੜਾਉਣਾ ਹੈ, ਤਾਂ ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਮੇਰੇ ਕੋਲੇ ਟਾਈਮ ਨਹੀਂ, ਕਿ ਮੈਂ ਇਹਨਾਂ ਆਪਣੇ ਕੰਮਾਂ 'ਚ ਬਹੁਤ ਬਿਜ਼ੀ ਹਾਂ। ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਤੈਨੂੰ ਇੰਨਾ ਬਿਜ਼ੀ ਕੀਤਾ ਕਿਹਨੇ ਹੈ? ਮੈਂ ਕਿਹਾ ਵੀ ਮੇਰੇ ਚਾਹਣ ਵਾਲਿਆਂ ਨੇ, ਜਿਹੜੇ ਮੇਰੀਆਂ ਫਿਲਮਾਂ ਦੇਖਦੇ ਨੇ, ਇਹ ਲੋਕ ਨੇ ਜਿਹੜੇ ਮੈਨੂੰ ਪਿਆਰ ਕਰਦੇ ਨੇ। ਕਹਿੰਦਾ, ਫਿਰ ਲੋਕਾਂ ਨੇ ਤਾਂ ਤੈਨੂੰ ਇੰਨਾ ਬਿਜ਼ੀ ਕਰਤਾ, ਤੂੰ ਵੀ ਲੋਕਾਂ ਲਈ ਕੁਛ ਕਰ।
ਤੇ ਮੈਨੂੰ ਵੀ ਇਹ ਗੱਲ ਚੰਗੀ ਲੱਗੀ ਕਿ ਆਪਣੇ ਲਈ ਤਾਂ ਹਰ ਕੋਈ ਕਰਦਾ ਹੈ, ਸਵਾਦ ਫੇਰ ਹੁੰਦਾ ਜ਼ਿੰਦਗੀ ਜਿਉਣ ਦਾ ਜਦੋਂ ਕੋਈ ਲੋਕਾਂ ਲਈ ਵੀ ਕਰਦਾ ਜਾਂ ਬਗਾਨਿਆਂ ਲਈ ਕਰਦਾ ਜਾਂ ਹੋਰਾਂ ਲਈ ਕਰਦਾ। ਸੋ ਮੈਨੂੰ ਇਹ ਗੱਲ ਚੰਗੀ ਲੱਗੀ ਉਹਨਾਂ ਦੀ ਕਿ ਮੈਂ ਵੀ ਕੁਝ ਜ਼ਿੰਦਗੀ ਦੇ ਵਿੱਚ ਆ ਕੇ ਕੁਝ ਲੋਕਾਂ ਲਈ ਕਰ ਸਕਾਂ, ਤਾਂ ਮੈਂ ਉਹਨਾਂ ਨੂੰ ਹਾਂ ਕਰਤੀ ਤੇ ਅੱਜ ਤੁਹਾਡੇ ਸਾਹਮਣੇ ਖੜਾ ਇਹੀ ਉਮੀਦ ਦੇ ਨਾਲ ਕਿ ਤੁਸੀਂ ਇੱਕ ਚੰਗੀ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋਗੇ। ਪੰਜਾਬ ਦੇ ਵਿੱਚ ਤਾਂ ਤੁਸੀਂ ਬਹੁਤ ਭਾਰੀ ਫਤਵਾ ਦਿੱਤਾ ਹੀ ਹੈ। ਹੁਣ ਲੜਾਈ ਇਕੱਲੇ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਲੜਾਈ ਹੈ, ਹਿੰਦੁਸਤਾਨ ਦੀ। ਮੈਂ ਪਾਰਲੀਮੈਂਟ ਪੰਜਾਬ ਵੱਲੋਂ ਸੁੰਨੀ ਪਈ ਹੁੰਦੀ ਹੈ, ਕੋਈ ਸਵਾਲ ਨਹੀਂ ਕਰਦਾ ਉਹਨਾਂ ਨੂੰ। ਪਿਛਲੇ 7 ਸਾਲ ਕੱਲਾ ਸ਼ੇਰ ਭਗਵੰਤ ਮਾਨ ਸੀ ਜਿਹੜਾ ਪੰਜਾਬ ਦੇ ਹੱਕਾਂ ਲਈ ਲੜਿਆ, ਪੰਜਾਬ ਦੇ ਮੁੱਦਿਆਂ ਲਈ ਲੜਿਆ ਤੇ ਵੱਡੇ ਵੱਡੇ ਲੀਡਰਾਂ ਦੇ ਅੱਖ ਵਿੱਚ ਅੱਖ ਪਾ ਕੇ ਕਹਿੰਦਾ ਰਿਹਾ, ਮੋਦੀ ਜੀ, ਮੈਨੂੰ ਇਹ ਤਾਂ ਦੱਸ ਦਿਓ ਵੀ ਚੰਗੇ ਦਿਨ ਕਬ ਆਨੇ ਵਾਲੇ ਹੈ। ਸੋ ਜਦੋਂ ਭਗਵੰਤ ਮਾਨ ਜੀ ਨੂੰ ਚਾਹੇ 20 ਸਕਿੰਟ ਦਾ ਸਮਾਂ ਮਿਲਦਾ ਸੀ, ਵੱਡੇ ਵੱਡੇ ਹਾਕਮਾਂ ਨੂੰ ਪਸੀਨਾ ਆ ਜਾਂਦਾ ਸੀ ਕਿ ਇਹ ਬੋਲਣ ਲੱਗ ਗਿਆ, ਪਤਾ ਨਹੀਂ ਕੀ ਬੋਲ ਦੂਗਾ, ਤੇ ਸਾਰੇ ਜਾਣੇ ਨਿੰਮੋ ਝੂਣੇ ਹੋ ਕੇ ਸੁਣਦੇ ਸੀ। ਤੇ ਪੰਜਾਬ ਦੇ ਲੋਕਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਪਤਾ ਲਾਇਆ ਕਿ ਪਾਰਲੀਮੈਂਟ ਦੇ ਵਿੱਚ ਕਿਵੇਂ ਮੁੱਦੇ ਉਠਾਏ ਜਾਂਦੇ ਆ, ਕਿਵੇਂ ਬੋਲਿਆ ਜਾਂਦਾ, ਕਿਵੇਂ ਲੋਕਾਂ ਦੇ ਹੱਕਾਂ ਲਈ ਗੱਲ ਕਰੀ ਜਾਂਦੀ ਹੈ। ਤਾਂ ਵਿਰੋਧੀਆਂ ਦੀਆਂ ਪੂਛਾਂ ਚੁਕਾ ਦਾਂਗੇ ਜਾ ਕੇ, ਪੂਛਾਂ। ਸੋ ਇੱਕ ਮੋਦੀ ਸਰਕਾਰ ਆ ਗਈ ਤਾਂ ਹੋ ਸਕਦਾ ਮੁੜ ਕੇ ਵੋਟਾਂ ਹੀ ਨਾ ਪੈਣ ਇੱਥੇ। ਆਪਣੇ ਤੇ ਡੰਡੇ ਨਾਲ ਰਾਜ ਕਰਨਗੇ ਉਹ, ਡੰਡੇ ਨਾਲ। ਨਾ ਕੋਈ ਧਰਨਾ ਲਾ ਸਕੂਗਾ, ਨਾ ਕੋਈ ਉੱਚੀ ਬੋਲ ਸਕੂਗਾ। ਜਿਹੜਾ ਕੋਈ ਹੱਕਾਂ ਦੇ ਲਈ ਬੋਲਿਆ, ਉਹਨਾਂ ਨੇ ਚੱਕ ਕੇ ਜੇਲ੍ਹਾਂ ਵਿੱਚ ਬੰਦ ਕਰ ਦੇਣਾ। ਸੋ ਦੋਸਤੋ, ਬਜ਼ੁਰਗੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਜਿਹੜਾ ਸੈਂਟਰ ਸਰਕਾਰ ਹੁਣ ਤੱਕ ਸਾਡੇ ਤੇ ਜ਼ੁਲਮ ਕਰਦੀ ਆਈ ਹੈ, ਉਹ ਜ਼ੁਲਮ ਦਾ ਬਦਲਾ ਹੁਣ ਵੋਟ ਨਾਲ ਲੈਣਾ ਆਪਾਂ, ਵੋਟ ਦੇ ਨਾਲ। ਸੋ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਿਉਂਕਿ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪਿਛਲਾ ਜਿੱਡਾ ਮਰਜ਼ੀ ਸਮਾਂ ਤੁਸੀਂ ਚੱਕ ਲਓ, 10-10 ਸਾਲ ਇੱਕ ਇੱਕ ਪਾਰਟੀ ਨੇ ਰਾਜ ਕੀਤਾ ਹੈ। ਜਿੰਨੀਆਂ ਨੌਕਰੀਆਂ ਸਿਰਫ 2 ਸਾਲ 'ਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦਿੱਤੀਆਂ, ਅੱਜ ਤੱਕ ਹੱਥ ਖੜਾ ਕਰਕੇ ਕਹਿ ਦਿਓ ਜੇ ਕਿਸੇ ਹੋਰ ਸਰਕਾਰ ਨੇ ਦਿੱਤੀਆਂ ਹੋਣ।
ਘਰ ਘਰ, ਉਹਦੇ 'ਚ ਇਹ ਨਹੀਂ ਦੇਖਿਆ ਕਿ ਕਿਹੜੀ ਪਾਰਟੀ, ਸਿਰਫ ਉਹਨਾਂ ਦਾ ਸਰਟੀਫਿਕੇਟ ਦੇਖਿਆ ਗਿਆ, ਉਹਨਾਂ ਦੀ ਯੋਗਤਾ ਦੇਖੀ ਗਈ, ਜਿਹਦਾ ਹੱਕ ਬਣਦਾ ਉਹਨੂੰ ਹੀ ਨੌਕਰੀ ਦਿੱਤੀ ਗਈ। ਬਾਕੀ ਸਾਡੀਆਂ ਪਾਣੀਆਂ ਦੀ ਗੱਲ ਲੈ ਲਓ, ਜਿਹੜਾ 20 ਤੋਂ ਲੈ ਕੇ 40% ਤੱਕ ਵਰਤਿਆ ਜਾਂਦਾ ਸੀਗਾ ਨਹਿਰੀ ਪਾਣੀ, ਜਦੋਂ ਦੀ ਮਾਨ ਸਰਕਾਰ ਆਈ ਹੈ, ਇਹ ਪਾਣੀ 60 ਤੋਂ 70% ਤੱਕ ਵਰਤੋਂ ਚ ਆ ਗਿਆ। ਨਹਿਰਾਂ ਦਾ ਪਾਣੀ 60 ਤੋਂ 70। ਕਿਤੇ ਕੱਸੀਆਂ ਬਣ ਗਈਆਂ, ਟੇਲਾਂ ਬਣ ਗਈਆਂ, ਅੰਡਰਗਰਾਉਂਡ ਪਾਣੀ ਚੱਲਣ ਲੱਗ ਪਏ। ਬਾਕੀ ਜਿਹੜੀਆਂ ਦੋ ਨਹਿਰਾਂ ਵਗਣੀਆਂ ਨੇ ਹੁਣ, ਮਾਲਵਾ ਨਹਿਰ ਤੇ ਦੁਆਬਾ ਨਹਿਰ। ਜੇ ਮੈਂ ਇਕੱਲੇ ਮਾਲਵਾ ਨਹਿਰ ਦੀ ਗੱਲ ਕਰਾਂ, ਜਦੋਂ ਮਾਲਵਾ ਨਹਿਰ ਇੱਥੋਂ ਦੀ ਨਿਕਲੀ ਤਾਂ ਮਾਲਵੇ ਦੇ 5 ਲੱਖ ਟਿਊਬਵੈੱਲ ਬੰਦ ਹੋਣਗੇ, 5 ਲੱਖ, ਜਿਹਦੇ ਨਾਲ ਸਾਡੀ ਧਰਤੀ ਹੇਠਲਾ ਪਾਣੀ ਵੀ ਬਚੂਗਾ, ਸਾਡੀ ਬਿਜਲੀ ਵੀ ਬਚੂਗੀ, ਸਾਡੇ ਖੇਤਾਂ ਨੂੰ ਅੰਮ੍ਰਿਤ ਵਰਗਾ ਪਾਣੀ ਵੀ ਮਿਲੂਗਾ ਤੇ ਸਾਡੇ ਫਸਲਾਂ ਦੀ ਪੈਦਾਵਾਰ ਵੀ ਵਧੀਆ ਹੋਊਗੀ। ਸੋ ਦੋਸਤੋ, ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀ ਆਦੋ ਚੀਕਾਂ, ਜੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਬਾਹਾਂ ਮਜ਼ਬੂਤ ਹੋਣਗੀਆਂ ਤਾਂ ਅਸੀਂ ਸੈਂਟਰ 'ਚ ਜਾ ਕੇ ਸੈਂਟਰ ਦੇ ਹਾਕਮਾਂ ਦੇ ਗਲ 'ਚ ਗੂਠਾ ਦੇ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ, ਪੰਜਾਬ ਦੇ ਹੱਕ। ਸੋ ਮੈਂ ਹੋਰ ਪਿੰਡਾਂ 'ਚ ਵੀ ਜਾਣਾ ਹੈ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਜੇ ਕੋਈ ਵੱਧ ਘੱਟ ਗੱਲ ਕਹੀ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।